ਇੱਕ ਓੰਕਾਰ satnam ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸਤਿਗੁਰ ਆਇਓ ਸਰਣ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਅਵਰ ਨ ਸੂਝੈ ਦੂਜੀ ਠਾਹਰ, ਹਾਰ ਪਰਿਓ ਤੋ ਦੁਆਰੀ। ਲੇਖਾ ਛੋਡ ਅਲੇਖੈ ਛੂਟੈ, ਹਮ ਨਿਰਗੁਣ ਲੇਹੋ ਉਬਾਰੀ। ਸਦ ਬਖਸਿੰਦ ਸਦਾ ਮਿਹਰਬਾਨਾ, ਸਭਨਾ ਦੇਹ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲਿਓ ਇਹ ਬਾਰੀ। ਧੰਨ waheguru. ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਿਵਾਜੀ ਗੁਰ ਚਰਨਾਂ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਆਪ ਵਡਭਾਗੀ ਹੋ, ਧੰਤਾਂ ਦੇ ਯੋਗ ਹੋ, ਜੋ ਆਪਣੇ ਕੀਮਤੀ ਸਮੇਂ ਨੂੰ ਤਿਆਗ ਕਰਕੇ ਸਤਿਗੁਰ ਜੀ ਦੀ ਪਾਵਨ ਹਜ਼ੂਰੀ ਵਿੱਚ ਪਹੁੰਚ ਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਸਤਿਗੁਰ ਜੀ ਦੇ ਦਰ ਦੇ ਉੱਤੇ ਜਿਹੜਾ ਵੀ ਆ ਗਿਆ, ਉਹਨੂੰ ਫਿਰ ਮੰਗਣ ਦੀ ਲੋੜ ਨਹੀਂ। ਬਿਨ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੈ ਕੀਚੈ ਅਰਦਾਸ।
ਉਹ ਤੋਂ ਮੰਗਣ ਦੀ ਲੋੜ ਨਹੀਂ, ਉਹ ਸਾਰਾ ਕੁਝ ਹੀ ਜਾਣਦਾ ਹੈ। ਜਿਸ ਤਰ੍ਹਾਂ ਪਿਤਾ ਜਾਣਦਾ ਹੈ ਕਿ ਉਸ ਦੇ ਪੁੱਤਰ ਨੂੰ, ਉਸ ਦੀ ਧੀ ਨੂੰ, ਉਸ ਦੀ ਔਲਾਦ ਨੂੰ ਕੀ ਚਾਹੀਦਾ ਹੈ, ਉਹ ਬਿਨਾਂ ਮੰਗਿਆਂ ਹੀ ਆਪਣੀ ਔਲਾਦ ਦੀਆਂ ਜ਼ਰੂਰਤਾਂ ਪੂਰੀਆਂ ਕਰ ਦਿੰਦਾ ਹੈ। ਜਿਸ ਤਰ੍ਹਾਂ ਭਗਤ ਕਬੀਰ ਜੀ ਦੀ ਬੇਟੀ ਦੀ ਸ਼ਾਦੀ ਹੋਈ ਤੇ ਘਰ ਦੇ ਵਿੱਚ ਇੰਨਾ ਅਨਾਜ ਵੀ ਨਹੀਂ ਕਿ ਪਰਿਵਾਰ ਦਾ ਪਾਲਣ ਪੋਸ਼ਣ ਵੀ ਕੀਤਾ ਜਾ ਸਕੇ। ਅਰਦਾਸ ਕੀਤੀ ਤੇ ਉਸ ਪਰਮਾਤਮਾ ਨੇ, ਮਾਲਕ ਨੇ ਕਬੀਰ ਦਾ ਰੂਪ ਧਾਰ ਕੇ ਤੇ ਆ ਕੇ ਕਬੀਰ ਦੀ ਬੇਟੀ ਦੀ ਸ਼ਾਦੀ ਕੀਤੀ। ਅਰਦਾਸ ਕੀਤੀ ਭਗਤ ਪੀਪਾ ਜੀ ਨੇ, ਚਿਤੌੜਗੜ੍ਹ ਦਾ ਰਾਜਾ ਹੋਣ ਦੇ ਬਾਵਜੂਦ ਨਾਮ ਜਪਿਆ, ਸਿਮਰਨ ਕੀਤਾ ਤੇ ਅੱਜ ਭਗਤ ਬਣ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਦਰਜ ਹੈ ਬੈਠੇ ਹਨ। ਅਰਦਾਸ ਕੀਤੀ ਭਗਤ ਨਾਮਦੇਵ ਜੀ ਨੇ, ਅਰਦਾਸ ਕੀਤੀ ਭਗਤ ਸਦਨਾ ਜੀ ਨੇ ਤੇ ਅਰਦਾਸ ਕੀਤੀ ਪ੍ਰੇਮੇ ਕੋਹੜੀ ਨੇ। ਗੁਰਮੁਖ ਪਿਆਰਿਓ, ਧਿਆਨ ਦੇਣਾ, ਲਾਹੌਰ ਦਾ ਰਹਿਣ ਵਾਲਾ ਪ੍ਰੇਮਾ ਹੁਣ ਇੱਕ ਸ਼ਾਹੂਕਾਰ ਦਾ ਪੁੱਤਰ ਹੈ ਤੇ ਕੱਲਾ ਕੱਲਾ ਪੁੱਤਰ ਹੈ। ਹਰ ਇੱਕ ਰੀਝ ਮਾਂ ਪਿਓ ਪੂਰੀ ਕਰਦੇ ਹਨ ਤੇ ਜਿਸ ਦੀਆਂ ਹਰ ਇੱਕ ਮੁਰਾਦਾਂ ਪੂਰੀਆਂ ਹੋ ਜਾਣ, ਹਰ ਇੱਕ ਜ਼ਰੂਰਤਾਂ ਪੂਰੀਆਂ ਹੋ ਜਾਣ ਨਾ, ਐਸੀ ਔਲਾਦ ਗੁਰਮੁਖ ਪਿਆਰਿਓ ਆਪਣੇ ਮਾਂ ਪਿਓ ਦਾ ਵੀ ਸਤਿਕਾਰ ਨਹੀਂ ਕਰਦੀ। ਹੁਣ ਪ੍ਰੇਮੇ ਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਰਹੀਆਂ। ਸੁਸ਼ੀਲ ਤੇ ਸੁੰਦਰ ਲੜਕੀ ਦੇ ਨਾਲ ਉਸ ਦੀ ਮੈਰਿਜ ਵੀ, ਵਿਆਹ ਵੀ ਛੋਟੀ ਉਮਰ ਦੇ ਵਿੱਚ ਹੋ ਗਿਆ, ਪਰ ਫਿਰ ਵੀ ਉਹ ਘਰ ਤੋਂ ਬਾਹਰ ਜਾਂਦਾ, ਸੁਸਾਇਟੀ ਗਲਤ ਹੋ ਗਈ ਤੇ ਜਾ ਕੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਸ਼ਰਾਬਾਂ ਪੀਣੀਆਂ, ਨਸ਼ੇ ਕਰਨੇ, ਐਸੀ ਸੁਸਾਇਟੀ ਹੋ ਗਈ। ਸਮਾਂ ਬੀਤਦਾ ਗਿਆ, ਬੀਤਦਾ ਗਿਆ। ਉਸਦੇ ਯਾਰ ਦੋਸਤ ਉਸ ਨੂੰ ਕਹਿੰਦੇ ਕਿ ਹਮੇਸ਼ਾ ਤੇਰੇ ਦੁੱਖ ਸੁੱਖ ਦੇ ਵਿੱਚ ਤੇਰੇ ਨਾਲ ਖੜੇ ਹਾਂ। ਗੁਰਮੁਖ ਪਿਆਰਿਓ, ਜਦੋਂ ਦੁੱਖ ਦੇ ਵਿੱਚ ਕੋਈ ਖੜਦਾ ਹੈ ਤੇ ਕੇਵਲ ਤੇ ਕੇਵਲ ਪਰਮਾਤਮਾ ਖੜਦਾ ਹੈ, ਮਾਲਕ ਖੜਦਾ ਹੈ ਜਾਂ ਆਪਣੇ ਮਾਂ-ਬਾਪ ਖੜਦੇ ਹਨ। ਉਸ ਤੋਂ ਇਲਾਵਾ ਆਪਣੇ ਨਾਲ ਖੜਨ ਵਾਲਾ ਕੋਈ ਨਹੀਂ।
ਹੁਣ ਸਮਾਂ ਬੀਤਿਆ, ਸੁਸਾਇਟੀ ਮਾੜੀ ਹੋਣ ਕਰਕੇ ਨਸ਼ੇ ਵੱਧਦੇ ਗਏ। ਪ੍ਰੇਮੇ ਨੂੰ ਕੁਸ਼ਟ ਰੋਗ ਹੋ ਗਿਆ। ਮਾਂ-ਬਾਪ ਨੇ ਅਨੇਕਾਂ ਵੈਦਾਂ ਕੋਲ ਇਸ ਦਾ ਇਲਾਜ ਕਰਵਾਇਆ, ਪਰ ਇਸ ਦਾ ਇਲਾਜ ਨਾ ਹੋਇਆ। ਅਖੀਰ ਦੇ ਵਿੱਚ ਵੈਦ ਨੇ ਇਹ ਗੱਲ ਕਹਿ ਦਿੱਤੀ ਕਿ ਇਸ ਨੂੰ ਕੁਸ਼ਟ ਰੋਗ ਹੋ ਗਿਆ ਹੈ, ਕੋਹੜ ਦਾ ਰੋਗ ਹੋ ਗਿਆ ਹੈ, ਹੁਣ ਇੱਥੇ ਤੱਕ ਇਹ ਘਰ ਰੱਖਣ ਦੇ ਯੋਗ ਵੀ ਨਹੀਂ, ਇਸ ਨੂੰ ਘਰ ਤੋਂ ਬਾਹਰ ਰੱਖੋ। ਜੇ ਤੁਸੀਂ ਇਸ ਨੂੰ ਘਰ ਦੇ ਵਿੱਚ ਰੱਖਿਆ ਤੇ ਇਹ ਬਿਮਾਰੀ ਘਰਦਿਆਂ ਨੂੰ ਵੀ ਲੱਗ ਸਕਦੀ ਹੈ। ਹੁਣ ਘਰ ਵਾਲੀ ਵੀ ਨਫ਼ਰਤ ਕਰਨ ਲੱਗ ਪਈ, ਕਿਉਂਕਿ ਸਰੀਰ ਚੋਂ ਖੂਨ ਨਿਕਲਦਾ ਹੈ, ਪਸ ਨਿਕਲਦੀ ਹੈ, ਪਸ ਪੈ ਚੁੱਕੀ ਹੈ, ਬਦਬੂ ਆਉਂਦੀ ਹੈ। ਘਰ ਵਾਲੀ ਵੀ ਨਫ਼ਰਤ ਕਰਨ ਲੱਗ ਪਈ, ਮਾਂ-ਬਾਪ ਵੀ ਉਸ ਤੋਂ ਪਾਸੇ ਹਟ ਗਏ। ਹਾਰ ਕੇ ਘਰ ਤੋਂ ਬਾਹਰ ਖੇਤਾਂ ਦੇ ਵਿੱਚ ਇੱਕ ਛੋਟੀ ਜਿਹੀ ਝੁੱਗੀ ਪਾ ਦਿੱਤੀ, ਝੌਂਪੜੀ ਪਾ ਦਿੱਤੀ ਤੇ ਉੱਥੇ ਪ੍ਰੇਮੇ ਨੂੰ ਰੱਖਿਆ। ਤੇ ਜਦੋਂ ਭੁੱਖ ਲੱਗਦੀ ਤੇ ਘਰੋਂ ਪ੍ਰਸ਼ਾਦਾ ਲੈ ਕੇ ਆਉਂਦੇ ਤੇ ਦੂਰੋਂ ਹੀ ਵਗਾ ਕੇ ਮਾਰਦੇ, ਉਸਦੇ ਨੇੜੇ ਕੋਈ ਨਾ ਜਾਂਦਾ, ਨਾ ਨਗਰ ਵਿੱਚੋਂ ਕੋਈ ਜਾਂਦਾ, ਨਾ ਘਰ ਚੋਂ ਕੋਈ ਉਸਦੇ ਨੇੜੇ ਜਾਂਦਾ, ਕਿਉਂਕਿ ਬਦਬੂ ਬਹੁਤ ਆਉਂਦੀ ਹੈ, ਕੋਹੜੀ ਹੈ, ਕੋਹੜ ਹੋ ਗਿਆ ਹੈ, ਪਸ ਵਗਦੀ ਹੈ, ਖੂਨ ਵਗਦਾ ਹੈ। ਦੂਰੋਂ ਹੀ ਵਗਾ ਕੇ ਭੋਜਨ ਮਾਰਦੇ ਤੇ ਉਹ ਛਕ ਲੈਂਦਾ, ਜੇ ਕੋਈ ਦੇ ਜਾਂਦਾ ਤੇ ਛਕ ਲੈਂਦਾ, ਨਹੀਂ ਤੇ ਭੁੱਖਾ ਹੀ ਸੌਂ ਰਹਿੰਦਾ। ਹੁਣ ਆਪਣੇ ਆਪ ਤੋਂ ਘਿਰਣਾ ਹੋਣ ਲੱਗ ਪਈ। ਜਿਹੜੇ ਯਾਰ ਦੋਸਤ ਯਾਰ ਬੇਲੀ ਕਹਿੰਦੇ ਸਨ ਕਿ ਤੇਰੇ ਦੁੱਖ ਸੁੱਖ ਦੇ ਵਿੱਚ ਤੇਰੇ ਨਾਲ ਖੜਾਂਗੇ, ਸਾਰੇ ਸਾਥ ਛੱਡ ਗਏ। ਕਿਉਂਕਿ ਗੁਰਮੁਖ ਪਿਆਰਿਓ, ਸੁੱਖ ਦੇ ਵਿੱਚ ਸਾਰੇ ਨਾਲ ਖੜਦੇ ਹਨ, ਪਰ ਦੁੱਖ ਵਿੱਚ ਨਾਲ ਖੜਨ ਵਾਲਾ ਕੋਈ ਨਹੀਂ। ਸੁੱਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੇ। ਘਰ ਕੀ ਨਾਰ ਉਰਹਿ ਤਨ ਲਾਗੀ, ਉਹ ਤੋ ਭੂਤ ਭੂਤ ਕਰ ਭਾਗੀ। ਜਦੋਂ ਬੰਦੇ ਦਾ ਅਖੀਰਲਾ ਸਮਾਂ ਆਉਂਦਾ ਹੈ ਨਾ, ਤੇ ਆਪਣੀ ਘਰ ਵਾਲੀ ਵੀ ਪਾਸੇ ਹਟ ਜਾਂਦੀ ਹੈ ਕਿ ਇਹ ਹੁਣ ਭੂਤ ਬਣ ਗਿਆ ਹੈ ਮਰਨ ਤੋਂ ਬਾਅਦ। ਪਰ ਇਹ ਤੇ ਪ੍ਰੇਮੇ ਦੀ ਘਰ ਵਾਲੀ ਜਿਉਂਦੇ ਜੀ ਹੀ ਪਾਸੇ ਹਟ ਗਈ, ਕਿਉਂਕਿ ਕੋਹੜ ਹੋ ਗਿਆ ਹੈ। ਸਮਾਂ ਬੀਤਦਾ ਗਿਆ, ਇੱਕ ਦਿਨ ਐਸਾ ਸਮਾਂ ਆ ਗਿਆ, ਪ੍ਰੇਮਾ ਕਹਿਣ ਲੱਗਿਆ ਕਿ ਹੁਣ ਮੈਂ ਇਸ ਸਰੀਰ ਦਾ ਕੀ ਕਰਨਾ ਹੈ, ਐਸੀ ਜ਼ਿੰਦਗੀ ਦੇ ਨਾਲੋਂ ਤੇ ਮੌਤ ਚੰਗੀ ਹੈ, ਮਰ ਜਾਣਾ ਚੰਗਾ ਹੈ, ਕਿਉਂਕਿ ਨਾ ਤੇ ਮੇਰੇ ਘਰ ਦੇ ਮੇਰੇ ਨਾਲ ਪਿਆਰ ਕਰਦੇ ਹਨ, ਮੇਰੀ ਘਰ ਵਾਲੀ ਵੀ ਮੇਰੇ ਤੋਂ ਦੂਰ ਰਹਿੰਦੀ ਹੈ, ਮੇਰੇ ਯਾਰ ਬੇਲੀ ਵੀ ਮੇਰੇ ਤੋਂ ਦੂਰ ਹਟ ਗਏ, ਨਗਰ ਵਾਲੇ ਵੀ ਮੇਰੇ ਤੋਂ ਨਫ਼ਰਤ ਕਰਦੇ ਹਨ। ਐਸੀ ਜ਼ਿੰਦਗੀ ਨਾਲੋਂ ਤੇ ਮਰ ਜਾਣਾ ਹੀ ਚੰਗਾ ਹੈ। ਹੁਣ ਰਿੜਦਾ ਹੋਇਆ ਖੇਤਾਂ ਦੇ ਵਿੱਚ ਇੱਕ ਖੂਹ ਹੈ ਤੇ ਖੂਹ ਦੇ ਵਿੱਚ ਛਾਲ ਮਾਰਨ ਵਾਸਤੇ ਜਾਂਦਾ ਪਿਆ ਹੈ ਤੇ ਕੀ ਵੇਖਦਾ ਹੈ, ਇੱਕ ਸੰਗਤਾਂ ਦਾ ਟੋਲਾ ਨਿਕਲਿਆ ਗੋਇੰਦਵਾਲ ਦੀ ਧਰਤੀ ਤੇ ਜਾਣ ਵਾਸਤੇ, ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਜਾਣ ਵਾਸਤੇ ਉੱਚੀ ਉੱਚੀ ਸ਼ਬਦ ਗਾਇਨ ਕਰਦੇ ਜਾ ਰਹੇ ਹਨ। ਅਜੇ ਛਾਲ ਮਾਰਨ ਹੀ ਲੱਗਾ ਹੈ ਖੂਹ ਦੇ ਵਿੱਚ ਤੇ ਉਸਨੇ ਸੰਗਤਾਂ ਨੂੰ ਵੇਖਿਆ ਤੇ ਖੜ ਗਿਆ ਤੇ ਪੁੱਛਿਆ ਕਿ ਤੁਸੀਂ ਕੌਣ ਹੋ ਤੇ ਕਿੱਥੇ ਜਾ ਰਹੇ ਹੋ? ਤੇ ਕਹਿਣ ਲੱਗੇ, ਅਸੀਂ ਸੰਗਤਾਂ ਲੈ ਕਰਕੇ ਗੋਇੰਦਵਾਲ ਦੀ ਧਰਤੀ ਤੇ ਗੁਰੂ ਅਮਰਦਾਸ ਪਾਤਸ਼ਾਹ ਤੀਸਰੇ ਗੁਰੂ ਨਾਨਕ ਦੀ ਸ਼ਰਨ ਦੇ ਵਿੱਚ ਚੱਲੇ ਹਾਂ। ਪ੍ਰੇਮਾ ਕਹਿਣ ਲੱਗਿਆ ਕਿ ਤੁਸੀਂ ਮੈਨੂੰ ਨਾਲ ਲੈ ਕੇ ਜਾ ਸਕਦੇ ਹੋ? ਹੁਣ ਸੰਗਤਾਂ ਨੇ ਸੋਚਿਆ ਕਿ ਕੋਹੜੀ ਹੈ, ਬਦਬੂ ਵੀ ਆਉਂਦੀ ਹੈ, ਇਹਨੂੰ ਕਿਸ ਤਰ੍ਹਾਂ ਨਾਲ ਲੈ ਕੇ ਜਾਈਏ? ਪਰ ਜਿਹੜੇ ਨਾਮ ਜਪਣ ਵਾਲੇ, ਗੁਰੂ ਦੀ ਸ਼ਰਨ ਦੇ ਵਿੱਚ ਬੈਠਣ ਵਾਲੇ ਹਨ, ਉਹ ਕਿਸੇ ਨਾਲ ਨਫ਼ਰਤ ਨਹੀਂ ਕਰਦੇ। ਉਹਨਾਂ ਨੇ ਇੱਕ ਚਾਦਰ ਲਈ, ਚਾਦਰ ਦੇ ਵਿੱਚ ਲਪੇਟ ਕਰਕੇ ਦੋਵੇਂ ਬਾਹਾਂ ਤੋਂ ਫੜ ਕੇ ਗੋਇੰਦਵਾਲ ਦੀ ਧਰਤੀ ਤੇ ਲੈ ਆਏ। ਜਦੋਂ ਗੋਇੰਦਵਾਲ ਪਹੁੰਚੇ ਤੇ ਗੋਇੰਦਵਾਲ ਸਤਿਗੁਰ ਜੀ ਦੀ ਸ਼ਰਨ ਦੇ ਵਿੱਚ ਦਰਬਾਰ ਤੋਂ ਕੁਝ ਦੂਰੀ ਤੇ ਜਿੱਥੇ ਦੂਸਰੇ ਮੰਗਤੇ ਬੈਠਦੇ ਸਨ, ਉੱਥੇ ਛੱਡ ਦਿੱਤਾ, ਕਿਉਂਕਿ ਬਦਬੂ ਆਉਂਦੀ ਹੈ, ਸਤਿਗੁਰ ਜੀ ਦੇ ਨੇੜੇ ਨਹੀਂ ਜਾ ਸਕਦਾ। ਹੁਣ ਬਾਹਰ ਬੈਠਾ ਉੱਚੀ ਉੱਚੀ ਆਵਾਜ਼ ਦੇ ਵਿੱਚ ਗਾਉਂਦਾ ਹੈ, ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ, ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਉੱਚੀ ਉੱਚੀ ਗਾਉਂਦਾ ਹੈ ਤੇ ਗਾਉਂਦੇ ਗਾਉਂਦੇ ਇੱਕ ਸ਼ਬਦ ਜ਼ਰੂਰ ਉੱਚੀ ਬੋਲਦਾ ਹੈ, ਕਹਿੰਦਾ ਮੇਰਾ ਗਿਆ ਕਸੋਟਾ ਲੱਧਾ, ਮੇਰਾ ਗਿਆ ਕਸੋਟਾ ਲੱਧਾ। ਸੰਗਤਾਂ ਸਤਿਗੁਰ ਜੀ ਦੀ ਸ਼ਰਨ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਕੋਲ ਗਈਆਂ।
ਤੇ ਸਿੱਖਾਂ ਨੇ ਜਾ ਕੇ ਬੇਨਤੀ ਕੀਤੀ ਕਿ ਸਤਿਗੁਰ ਜੀ, ਆਪ ਜੀ ਦੇ ਦਰ ਦੇ ਬਾਹਰ ਇੱਕ ਕੋਹੜੀ ਬੈਠਾ ਹੈ, ਉੱਚੀ ਉੱਚੀ ਆਪ ਜੀ ਦਾ ਨਾਮ ਉਚਾਰਨ ਕਰਦਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਉਚਾਰਨ ਕਰਦਾ ਹੈ। ਇਹ ਤੇ ਸਮਝ ਆਉਂਦੀ ਹੈ, ਪਰ ਇੱਕ ਗੱਲ ਹੋਰ ਕਹਿੰਦਾ ਹੈ, ਮੇਰਾ ਗਿਆ ਕਸੋਟਾ ਲੱਧਾ, ਮੇਰਾ ਗਿਆ ਕਸੋਟਾ ਲੱਧਾ। ਪਰ ਇਸ ਗੱਲ ਦੀ ਸਮਝ ਨਹੀਂ ਆਉਂਦੀ, ਇਸ ਦੇ ਕੀ ਅਰਥ ਹਨ, ਉਹ ਕੀ ਕਹਿਣਾ ਚਾਹੁੰਦਾ ਹੈ। ਸਤਿਗੁਰ ਜੀ ਕਹਿਣ ਲੱਗੇ, ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਜਦੋਂ ਗੁਰੂ ਅੰਗਦ ਦੇਵ ਪਾਤਸ਼ਾਹ ਦਰਬਾਰ ਤੋਂ ਬਾਹਰ ਜਾਂਦੇ ਸਨ ਤੇ ਉਹਨਾਂ ਦੀ ਨਜ਼ਰ ਜਿਸ ਤੇ ਵੀ ਪੈ ਜਾਂਦੀ, ਉਸ ਦਾ ਜੀਵਨ ਸਫਲ ਹੋ ਜਾਂਦਾ। ਹੁਣ ਇਹ ਕੋਹੜੀ ਕਹਿੰਦਾ ਹੈ, ਮੇਰਾ ਗਿਆ ਕਸੋਟਾ ਲੱਧਾ, ਪਹਿਲੇ ਵਾਲਾ ਮੇਰਾ ਸਰੀਰ, ਮੇਰਾ ਕੋਹੜ ਵਾਲਾ ਸਰੀਰ, ਕੋਹੜ ਵਾਲਾ ਰੋਗ ਹੁਣ ਖਤਮ ਹੋ ਜਾਣਾ ਹੈ, ਮੇਰਾ ਸਰੀਰ ਹੁਣ ਨਿਰੋਗ ਹੋ ਜਾਣਾ ਹੈ, ਮੇਰਾ ਪਹਿਲੇ ਵਾਲਾ ਸਰੀਰ ਨਹੀਂ ਰਹਿਣਾ, ਮੇਰਾ ਗਿਆ ਕਸੋਟਾ ਲੱਧਾ, ਹੁਣ ਮੈਂ ਗੁਰੂ ਦਾ ਦਰ ਲੱਭ ਲਿਆ ਹੈ। ਹੁਣ ਇਸ ਤਰ੍ਹਾਂ ਕਰਦਾ ਕਰਦਾ ਕਦੇ ਉੱਚੀ ਉੱਚੀ waheguru waheguru ਕਰਦਾ ਹੈ। ਸੰਗਤਾਂ ਜਾਂਦੀਆਂ ਹਨ, ਜਦੋਂ ਕੋਲੋਂ ਲੰਘਦੀਆਂ ਹਨ ਤੇ ਉਹਨਾਂ ਦੇ ਚਰਨਾਂ ਦੀ ਧੂੜੀ ਇਸ ਦੇ ਸਰੀਰ ਤੇ ਪੈਂਦੀ ਹੈ ਤੇ ਇਸ ਨੂੰ ਆਰਾਮ ਮਿਲਦਾ ਹੈ, ਕਿਉਂਕਿ ਸਰੀਰ ਦੇ ਵਿੱਚ ਖੂਨ ਨਿਕਲਦਾ ਹੈ, ਪਸ ਪਈ ਹੋਈ ਹੈ ਤੇ ਆਰਾਮ ਮਿਲਦਾ ਹੈ। ਤੇ ਸਾਰਿਆਂ ਨੂੰ ਬੇਨਤੀ ਕਰਦਾ ਹੈ ਕਿ ਕਿਰਪਾ ਕਰੋ, ਸਤਿਗੁਰ ਜੀ ਦੇ ਦਰਸ਼ਨ ਕਰਾ ਦਿਓ, ਮੈਨੂੰ ਸਤਿਗੁਰ ਜੀ ਦੀ ਸ਼ਰਨ ਦੇ ਵਿੱਚ ਲੈ ਜਾਓ। ਤੇ ਸੰਗਤਾਂ ਨੇ ਜਾ ਕੇ ਬੇਨਤੀ ਕੀਤੀ ਕਿ ਸਤਿਗੁਰ ਜੀ, ਜਿਹੜਾ ਬਾਹਰ ਕੋਹੜੀ ਬੈਠਾ ਹੈ, ਆਪ ਜੀ ਦੇ ਦਰਸ਼ਨਾਂ ਨੂੰ ਵਾਰ-ਵਾਰ ਕਹਿੰਦਾ ਹੈ, ਭੁੱਖਾ ਵੀ ਰਹਿੰਦਾ ਹੈ, ਜਦੋਂ ਕੋਈ ਭੋਜਨ ਪ੍ਰਸ਼ਾਦਾ ਦੇ ਜਾਂਦਾ ਹੈ ਤੇ ਛਕ ਲੈਂਦਾ ਹੈ, ਨਹੀਂ ਤੇ ਆਪ ਜੀ ਦਾ ਨਾਮ ਉਚਾਰਨ ਕਰਦਾ ਰਹਿੰਦਾ ਹੈ। ਸਤਿਗੁਰ ਜੀ ਮੁਸਕਰਾ ਕੇ ਕਹਿਣ ਲੱਗੇ ਕਿ ਸਾਡੇ ਇਸ਼ਨਾਨ ਵਾਲੇ ਜਲ ਦੇ ਨਾਲ ਉਸ ਨੂੰ ਇਸ਼ਨਾਨ ਕਰਵਾ ਕੇ, ਮਜੀਠੀਏ ਰੰਗ ਦੇ ਕੱਪੜੇ ਪਾ ਕੇ, ਬਸਤਰ ਪਾ ਕੇ ਦਰਬਾਰ ਦੇ ਵਿੱਚ ਲੈ ਕੇ ਆਓ। ਸਿੱਖਾਂ ਨੇ ਉਸੇ ਤਰ੍ਹਾਂ ਕੀਤਾ। ਪ੍ਰੇਮੇ ਨੂੰ ਲਿਜਾ ਕਰਕੇ, ਪ੍ਰੇਮੇ ਕੋਹੜੀ ਨੂੰ ਸਤਿਗੁਰ ਜੀ ਦੇ ਇਸ਼ਨਾਨ ਵਾਲੇ ਜਲ ਦੇ ਨਾਲ ਇਸ਼ਨਾਨ ਕਰਵਾਇਆ, ਮਜੀਠੀਏ ਰੰਗ ਦੇ ਕੱਪੜੇ ਬਸਤਰ ਪਵਾ ਕੇ ਦਰਬਾਰ ਵਿੱਚ ਲੈ ਕੇ ਆਏ। ਤੇ ਜਦੋਂ ਸਤਿਗੁਰ ਜੀ ਦੇ ਇਸ਼ਨਾਨ ਵਾਲੇ ਜਲ ਦੇ ਨਾਲ ਇਸ਼ਨਾਨ ਕਰਵਾਇਆ, ਇਸ ਦਾ ਕੋਹੜ ਖਤਮ ਹੋ ਗਿਆ, ਇਸ ਦਾ ਸਰੀਰ ਨਿਰੋਗ ਹੋ ਗਿਆ, ਕੰਚਨ ਵਰਗੀ ਦੇਹੀ ਹੋ ਗਈ, ਸੋਹਣਾ ਸੁਨੱਖਾ ਜਵਾਨ ਪ੍ਰੇਮਾ ਜਦੋਂ ਸਤਿਗੁਰੂ ਜੀ ਦੇ ਦਰ ਤੇ ਪਹੁੰਚਿਆ ਤੇ ਸਤਿਗੁਰੂ ਜੀ ਨੇ ਪ੍ਰੇਮੇ ਕੋਹੜੀ ਨੂੰ ਆਪਣੇ ਨਾਲ ਸਿੰਘਾਸਣ ਤੇ ਬਿਠਾ ਲਿਆ ਤੇ ਸਾਰੇ ਵੇਖ ਕੇ ਹੈਰਾਨ ਹੋ ਗਏ ਤੇ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ, ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਸਾਰੇ ਗਾਉਣ ਲੱਗੇ। ਤੇ ਸਤਿਗੁਰੂ ਜੀ ਕਹਿਣ ਲੱਗੇ, ਕਹਿੰਦੇ ਹੁਣ ਇਹ ਪ੍ਰੇਮਾ ਸਾਡਾ ਪੁੱਤਰ ਹੈ, ਅਸੀਂ ਆਪਣੇ ਪੁੱਤਰ ਦਾ ਵਿਆਹ ਕਰਨਾ ਹੈ। ਜਿਹੜਾ ਵੀ ਆਪਣੀ ਧੀ ਦਾ ਸਾਕ ਮੇਰੇ ਪੁੱਤਰ ਦੇ ਨਾਲ ਕਰਨਾ ਚਾਹੁੰਦਾ ਹੈ ਤੇ ਮੈਂ ਆਪਣੇ ਪੁੱਤਰ ਦਾ ਵਿਆਹ ਉਸ ਦੀ ਧੀ ਦੇ ਨਾਲ ਕਰ ਦੇਵਾਂਗਾ। ਤੇ ਸੰਗਤ ਵਿੱਚੋਂ ਇੱਕ ਸੀਹਾ ਖੱਤਰੀ ਉੱਠਿਆ ਤੇ ਕਹਿਣ ਲੱਗਾ, ਸਤਿਗੁਰੂ ਜੀ, ਜੇ ਆਪ ਜੀ ਦੀ ਕਿਰਪਾ ਹੋਵੇ, ਆਪ ਜੀ ਦੀ ਆਗਿਆ ਹੋਵੇ ਤੇ ਮੇਰੀ ਧੀ ਜਵਾਨ ਹੈ ਤੇ ਮੈਂ ਆਪਣੀ ਧੀ ਦਾ ਸਾਕ, ਆਪਣੀ ਧੀ ਦਾ ਵਿਆਹ ਆਪ ਜੀ ਦੇ ਪੁੱਤਰ ਦੇ ਨਾਲ ਕਰਨਾ ਚਾਹੁੰਦਾ ਹਾਂ। ਤੇ ਸਤਿਗੁਰੂ ਜੀ ਨੇ ਇਜਾਜ਼ਤ ਦੇ ਦਿੱਤੀ। ਤੇ ਜਦੋਂ ਸੀਹਾ ਖੱਤਰੀ ਆਪਣੀ ਘਰਵਾਲੀ ਨਾਲ ਗੱਲ ਕਰਨ ਵਾਸਤੇ ਗਿਆ, ਉਸ ਦੀ ਘਰਵਾਲੀ ਲੰਗਰ ਦੇ ਵਿੱਚ ਸੇਵਾ ਕਰ ਰਹੀ ਹੈ ਤੇ ਸੇਵਾ ਕਰਦੀ ਨੂੰ ਜਾ ਕੇ ਜਦੋਂ ਸੀਹੇ ਨੇ ਦੱਸਿਆ ਨਾ ਕਿ ਮੈਂ ਆਪਣੀ ਧੀ ਦਾ ਸਾਕ ਪ੍ਰੇਮੇ ਨਾਲ ਕਰ ਦਿੱਤਾ ਹੈ, ਤੇ ਉਹ ਵੈਰਾਗ ਕਰਦੀ ਹੋਈ ਉੱਚੀ ਉੱਚੀ ਬੋਲਦੀ ਹੋਈ ਸਤਿਗੁਰੂ ਜੀ ਦੇ ਦਰ ਤੇ ਪਹੁੰਚੀ ਤੇ ਕਹਿਣ ਲੱਗੀ, ਸਤਿਗੁਰੂ ਜੀ, ਅਸੀਂ ਆਪ ਜੀ ਦੇ ਦਰ ਤੇ ਸੇਵਾ ਕਰਦੇ ਹਾਂ, ਸੇਵਾ ਦਾ ਤੁਸੀਂ ਇਹ ਫਲ ਦਿੱਤਾ ਹੈ ਕਿ ਮੇਰੀ ਧੀ ਦਾ ਵਿਆਹ, ਮੇਰੀ ਧੀ ਦਾ ਸਾਕ ਇੱਕ ਕੋਹੜੀ ਨਾਲ ਕਰ ਦਿੱਤਾ ਹੈ। ਜੇ ਸੇਵਾ ਕਰਨ ਦਾ ਇਹ ਫਲ ਮਿਲਦਾ ਹੈ ਤੇ ਫਿਰ ਸੇਵਾ ਕਰਨ ਦਾ ਕੀ ਲਾਭ ਹੈ? ਤੇ ਗੁਰਮੁਖ ਪਿਆਰਿਓ, ਸਤਿਗੁਰ ਜੀ ਮੁਸਕਰਾਏ ਹਨ ਤੇ ਕਹਿਣ ਲੱਗੇ ਕਿ ਇਸ ਦਰਬਾਰ ਦੇ ਵਿੱਚ ਕੋਹੜੀ ਕਿਹੜਾ ਹੈ? ਚਾਰੇ ਪਾਸੇ ਨਿਗਾਹ ਮਾਰੀ, ਕੋਈ ਕੋਹੜੀ ਨਜ਼ਰ ਨਾ ਆਇਆ। ਤੇ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਮੈਂ ਤੇ ਤੇਰੀ ਧੀ ਦਾ ਸਾਕ ਆਪਣੇ ਪੁੱਤਰ ਨਾਲ ਕੀਤਾ ਹੈ ਤੇ ਮੇਰੇ ਪੁੱਤਰ ਦਾ ਨਾਮ ਮੁਰਾਰੀ ਹੈ। ਕਿਉਂਕਿ ਸਤਿਗੁਰ ਜੀ ਨੇ ਪ੍ਰੇਮੇ ਦਾ ਨਾਮ ਮੁਰਾਰੀ ਰੱਖ ਦਿੱਤਾ। ਮੈਂ ਆਪਣੇ ਪੁੱਤਰ ਦਾ ਵਿਆਹ ਤੇਰੀ ਧੀ ਨਾਲ ਕਰਨ ਲੱਗਾ ਹਾਂ ਤੇ ਮੇਰੇ ਪੁੱਤਰ ਦਾ ਨਾਮ ਮੁਰਾਰੀ ਹੈ। ਚਰਨਾਂ ਤੇ ਢਹਿ ਪਈ। ਤੇ ਗੁਰਮੁਖ ਪਿਆਰਿਓ, ਸਤਿਗੁਰ ਜੀ ਨੇ ਹੁਕਮ ਕੀਤਾ, ਕਹਿੰਦੇ ਮੇਰੇ ਪੁੱਤਰ ਦਾ ਨਾਮ ਮੁਰਾਰੀ ਹੈ ਤੇ ਤੇਰੀ ਧੀ ਦਾ ਨਾਮ ਅੱਜ ਤੋਂ ਬਾਅਦ ਮੱਥੋ ਹੈ, ਤੇ ਮੱਥੋਂ ਮੁਰਾਰੀ ਦਾ ਜਿਹੜਾ ਵੀ ਨਾਮ ਜਪੇਗਾ ਉਸ ਦਾ ਲੋਕ ਤੇ ਪਰਲੋਕ ਸੁਧਰ ਜਾਵੇਗਾ, ਉਸ ਨੂੰ ਹਰ ਖੁਸ਼ੀ ਮਿਲ ਜਾਵੇਗੀ। ਗੁਰਮੁਖ ਪਿਆਰਿਓ, 22 ਮੰਜੀਆਂ ਦੇ ਵਿੱਚੋਂ ਸਤਿਗੁਰੂ ਜੀ ਨੇ ਮੱਥੋਂ ਮੁਰਾਰੀ ਨੂੰ ਇੱਕ ਮੰਜੀ ਥਾਪੀ।
ਤੇ ਪ੍ਰਚਾਰ ਤੇ ਭੇਜ ਦਿੱਤਾ। ਐਸੀ ਵਡਿਆਈ ਗੁਰਮੁਖ ਪਿਆਰਿਓ ਕੇਵਲ ਗੁਰੂ ਨਾਨਕ ਦੇ ਦਰ ਤੇ ਕੀ ਹੈ। ਜਿਹੜਾ ਵੀ ਗੁਰੂ ਨਾਨਕ ਦੇ ਦਰ ਤੇ ਆਇਆ ਹੈ, ਖੁਸ਼ੀਆਂ ਦੇ ਨਾਲ ਝੋਲੀਆਂ ਭਰ ਕੇ ਗਿਆ ਹੈ। ਹੁਣ ਉਹੀ ਪ੍ਰੇਮਾ ਕੋਹੜੀ ਜਿਹਦੇ ਸਰੀਰ ਵਿੱਚੋਂ ਬਦਬੂ ਆਉਂਦੀ ਸੀ, ਸਤਿਗੁਰੂ ਜੀ ਨੇ ਉਸ ਨੂੰ ਆਪਣਾ ਪੁੱਤਰ ਬਣਾ ਲਿਆ। ਇੱਥੇ ਤੱਕ ਹੀ ਨਹੀਂ, ਪੁੱਤਰ ਬਣਾਇਆ ਤੇ ਨਾਲ ਉਸ ਦਾ ਵਿਆਹ ਵੀ ਕਰ ਦਿੱਤਾ ਤੇ ਨਾਮ ਬਖਸ਼ ਦਿੱਤਾ ਮੁਰਾਰੀ। ਤੇ ਗੁਰਮੁਖ ਪਿਆਰਿਓ, ਅੱਜ ਵੀ ਮੱਥੋਂ ਮੁਰਾਰੀ ਦਾ ਜਿਹੜਾ ਨਾਮ ਜਪਦਾ ਹੈ, ਸਤਿਗੁਰੂ ਜੀ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਕਰ ਦਿੰਦੇ ਹਨ। ਜਿਹੜਾ ਵੀ ਗੁਰੂ ਘਰ ਦੇ ਵਿੱਚ ਆ ਗਿਆ, ਉਸ ਦੀਆਂ ਝੋਲੀਆਂ ਸਤਿਗੁਰੂ ਜੀ ਖੁਸ਼ੀਆਂ ਦੇ ਨਾਲ ਭਰ ਦਿੰਦੇ ਹਨ।